ਹਾਂਜੀ ਕੀ ਬਣਾਉਣ ਲੱਗੇ ਜੇ ਮੰਮੀ ਅੱਜ?
ਜੋ ਤੁਸੀਂ ਕਿਹਾ।
ਹੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਮੈਂ ਤੇ ਸੁੱਤੀ ਸੀ ਤੇ ਬੱਚੇ ਆਏ ਆ ਸਕੂਲੋਂ ਤੇ ਆਉਂਦਿਆਂ ਡਿਮਾਂਡ ਹੋ ਗਈ ਆ ਵੀ ਮੰਮਾ ਪਨੀਰ ਵਾਲੇ ਪਕੌੜੇ ਖਾਣ ਨੂੰ ਦਿਲ ਕਰਨ ਡਿਆ ਵਾ। ਤੇ ਮੈਂ ਤੇ ਅੱਗੇ ਹੁੰਨੀ ਇਸੇ ਵਿੱਚ ਵੀ ਮੈਨੂੰ ਕੋਈ ਕਵੇ ਤੇ ਮੈਂ ਬਣਾ ਕੇ ਦਵਾਂ ਫਟਾਫਟ। ਮੈਂ ਆਲਸ ਨਹੀਂ ਹੈਗੀ ਮੇਰੇ ਵਿੱਚ ਬਣਾਉਣ ਬਣਾਉਣ ਦੀ ਵੀ ਜਾਂ ਮੈਂ ਆਹ ਚੀਜ਼ ਨਾ ਬਣਾਵਾਂ, ਹਾਏ ਝੂਠ ਹੋ ਜੇ, ਮੈਂ ਨਹੀਂ ਕਦੀ ਇਦਾਂ ਕੀਤਾ।
ਪਕੌੜੇ ਤਾਂ ਰਾਤ 1 ਵਜੇ ਕਹਿੰਦਾ ਉਦੋਂ ਬਣ ਜਾਣੇ ਆ ਤੇ।
ਸਾਡੇ ਇੱਥੇ ਨਾ ਸਾਰੇ ਮਤਲਬ ਪਕੌੜਿਆਂ ਦੇ ਬੜੇ ਸ਼ੌਕੀਨ ਆ, ਮਨਜਿੰਦਰ ਵੀ ਪਕੌੜਿਆਂ ਦੇ ਬੜੇ ਸ਼ੌਕੀਨ ਆ ਤੇ ਉਹਦੇ ਵੀ ਸਾਇਰਸ ਵੀ, ਇਹਨਾਂ ਨੂੰ ਤੇ ਭਾਵੇਂ ਤਿੰਨੇ ਟਾਈਮ ਪਕੌੜੇ ਮਿਲ ਜਾਣ ਕਿਤੇ ਤੇ ਇਹ ਵੀ ਖੁਸ਼ ਹੋ ਕੇ ਖਾਣਗੇ।
ਹਾਂ।
ਤੇ ਅੱਜ ਡਿਮਾਂਡ ਆ ਗਈ ਦੋਵਾਂ ਬੱਚਿਆਂ ਦੀ ਕਿ ਪਕੌੜੇ ਬਣਾਓ ਤੇ ਨਾਲੇ ਦੋਵੇਂ ਬੱਚੇ ਪਲੱਸ 2 ਚੋਂ ਸਾਇਰਸ ਵੀ ਵਧੀਆ ਨੰਬਰ ਲੈ ਕੇ ਪਾਸ ਹੋਇਆ ਤੇ ਉਹਦੇ ਵੀ ਅੱਜ ਰਿਜ਼ਲਟ ਉਹਦੇ ਦਾ ਵੀ ਆ ਗਿਆ ਵਾ, ਸੀਬੀਐਸਈ ਅਕਾਲ ਅਕੈਡਮੀ ਪੜ੍ਹਦਾ ਵਾ, ਉਹਦਾ ਵੀ ਅੱਜ ਰਿਜ਼ਲਟ ਆ ਗਿਆ ਵਾ, ਉਹ ਵੀ ਵਧੀਆ ਵਧੀਆ ਨੰਬਰ ਲੈ ਕੇ ਉਹ ਵੀ ਅੱਜ ਪਾਸ ਹੋਇਆ।
ਸਹੀ ਗੱਲ ਆ। ਮੈਂ ਮੈਂ ਪੰਜਾਬ ਬੋਰਡ ਕੀਤੀ ਆ ਪਲੱਸ 2
ਇਹਨੇ ਪੰਜਾਬ ਬੋਰਡ ਕੀਤੀ ਹੈ ਨਾਨ ਮੈਡੀਕਲ ਨਾਲ ਤੇ ਨਿੱਕਾ ਸੀਬੀਐਸਈ ਚ ਅਕਾਲ ਅਕੈਡਮੀ, ਉਹ 10th ਦਾ ਅੱਜ ਰਿਜ਼ਲਟ ਆਇਆ ਉਹਦਾ ਤੇ ਇਹਦਾ ਪਲੱਸ 2 ਦਾ ਪਹਿਲਾਂ ਆ ਗਿਆ ਸੀਗਾ।
ਹਾਂਜੀ। ਹਾਂਜੀ। ਤੇ ਵਧੀਆ ਵਧੀਆ ਨੰਬਰ ਆ ਗਏ ਆ ਦੋਵਾਂ ਦੇ।
ਤੇ ਵਧੀਆ ਨੰਬਰ ਲੈ ਕੇ ਬੱਚੇ ਦੋਵੇਂ ਪਾਸ ਹੋਏ ਆ। ਹਾਂ, ਤੇ ਦੋਵੇਂ ਕਹਿਣ ਡੇ ਵੀ ਮੰਮਾ ਹੁਣ ਕੱਢੋ ਪਨੀਰ ਵਾਲੇ ਪਕੌੜੇ ਤੇ ਕਿਸੇ ਦਿਨ ਫਿਰ ਬਾਹਰ ਜਾ ਕੇ ਪਾਰਟੀ ਕਰਾਂਗੇ।
ਹਾਂ।
ਤੇ ਮੈਂ ਕਿਹਾ ਚਲੋ ਅੱਜ ਘਰ ਕਰ ਲੈਨੇ ਆ।
ਉਹ ਵੀ ਉਹ ਵੀ ਵਲੋਗ ਬਣਾਵਾਂਗੇ ਸਾਰਾ ਜਦੋਂ ਪਾਰਟੀ ਬਾਹਰ ਕਰਾਂਗੇ।
ਹਾਂਜੀ ਹਾਂਜੀ ਹਾਂਜੀ। ਤੇ ਮੈਂ ਲੱਗੀ ਆ ਬਣਾਉਣ ਪਨੀਰ ਵਾਲੇ ਪਕੌੜੇ ਤੇ ਆ ਮੈਂ ਬਣਾ ਲਿਆ ਆਪਣਾ ਵੇਸਣ। ਆ ਜਾਓ ਵਿਖਾਈਏ ਸਾਰਿਆਂ ਨੂੰ।
ਸੰਗਣਾ ਨਹੀਂ ਜ਼ਿਆਦਾ ਵੈਸੇ
ਨਹੀਂ ਪੁੱਤ, ਪਨੀਰ ਵਾਲੇ ਪਕੌੜੇ ਲਈ ਸਹੀ ਆ।
ਸਹੀ ਹੈ।
ਇਹਦੇ ਵਿੱਚ ਲੂਣ ਪਾ ਦਿਓ, ਜੀਰਾ, ਧਨੀਆ ਪਾਊਡਰ, ਕੁੱਟੀ ਲਾਲ ਮਿਰਚ ਤੇ ਥੋੜੀ ਜਿਹੀ ਹਲਦੀ ਵੀ ਜ਼ਰੂਰ ਪਾਇਆ ਕਰੋ, ਪਕੌੜਿਆਂ ਦਾ ਕਲਰ ਜਿਹੜਾ ਚੇਂਜ ਹੋ ਜਾਂਦਾ, ਬੜਾ ਵਧੀਆ ਲੱਗਦਾ ਵਾ। ਤੇ ਹੁਣ ਸਾਡੀ ਆ ਗਈ ਜਵੈਣ, ਜਵੈਣ ਪਾਤੀ, ਫੇਰ ਆਪਾਂ ਪਾਤੀ ਆ ਮੇਥੀ।
ਤੇ ਪਾਪਾ ਵੀ ਆ ਗਏ ਹੁਣ। ਇਹ ਸ਼ਹਿਰ ਗਏ ਸੀਗੇ ਤੇ ਹੁਣੇ ਆਏ ਆ।
ਆ ਗਏ ਜੀ ਸਰਦਾਰ ਜੀ?
ਆ ਗਏ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸ਼ਹਿਰ ਵੀ ਜਾਣਾ ਪੈਂਦਾ ਤੁਹਾਨੂੰ ਪਤਾ ਘ- ਘਰਾਂ ਦੇ ਕੰਮ ਜਿਹੜੇ ਕਰਨੇ ਪੈਂਦੇ ਆ।
ਹਾਂਜੀ। ਤੇ ਮਸਾਲਾ ਤੁਹਾਨੂੰ ਪਤਾ ਪਨੀਰ ਵਾਲੇ ਪਕੌੜੇ ਜਿੰਨੇ ਸਪਾਈਸੀ ਜੇ ਹੁਣ ਵਧੀਆ ਲੱਗਦੇ ਆ, ਹਨਾ।
ਮੇਰਾ
ਮਸਾਲੇ ਮਤਲਬ ਕਿ ਸਾਡੇ ਘਰ ਉਦਾਂ ਖਾਣ ਪੀਣ ਦੇ ਬੜੇ ਸ਼ੌਕੀਨ ਸਾਰਾ ਮਸਾਲਾ ਸਾਡੇ ਘਰ ਪਏ ਜੇ ਹੁਣ।
ਤੇ ਦਹੀਂ ਵੀ ਵਿੱਚ ਜ਼ਰੂਰ ਪਾਓ। ਹੁਣ ਸਾਨੂੰ ਦਹੀਂ ਜਿਹੜਾ ਇਦਾਂ ਰੈਡੀਮੇਡ ਹੀ ਲਿਆਉਣਾ ਪੈਂਦਾ ਕਿਉਂਕਿ ਅਸੀਂ ਸਾਡੇ ਕੋਲ ਕੋਈ ਡੰਗਰ ਨਹੀਂ ਹੈਗਾ ਹੁਣ।
ਡੰਗਰ ਡੁੰਗਰ ਹੀ ਵੇਚ ਛੜੇ ਸਾਰੇ। ਦੁੱਧ ਤੇ ਦਹੀਂ ਮੁੱਲ ਹੀ ਲਿਆਈਦਾ ਵਾ।
ਤੇ ਆਪਾਂ ਵਿੱਚ ਦਹੀਂ ਦੇ ਪਾ ਲਏ ਜੇ ਦੋ ਚਮਚੇ।
ਚੱਲ ਕੋਈ ਗੱਲ ਨਹੀਂ। ਗੱਲ ਜੀ ਵਿੱਚ ਇਹ ਸੀ ਵੀ ਵੀਡੀਓ ਵਾਡੀਓ ਬਣਾਉਂਦੇ ਹੋਈਦਾ ਸੀ ਲੇਟ ਤੇ ਗਾਈ ਸਾਡੇ ਕੋਲ ਹੈਗੀ।
ਹੂੰ। ਗਾਈਆਂ ਮਤਲਬ ਸਾਡੇ ਕੋਲ ਦੋ ਤਿੰਨ ਹੀ ਇਹ ਨਹੀਂ ਵੀ ਇੱਕ ਦੋ ਗਾਈਆਂ ਸਾਡੇ ਕੋਲ ਪੰਜ ਸੱਤ ਡੰਗਰ ਹੁੰਦੇ ਸੀਗੇ।
ਤੇ ਉਹ- ਹਾਂਜੀ ਹਾਂਜੀ।
ਬੜਾ ਵਧੀਆ ਲਵੇਰਾ ਸੀ।
ਪਰ ਹੁਣ ਹੌਲੀ ਹੌਲੀ ਕਰਕੇ ਤੁਹਾਨੂੰ ਪਤਾ ਵੀ ਜਿੱਦਾਂ ਦੇ ਕੰਮ 'ਚ ਅਸੀਂ ਹੈਗੇ ਹੁਣ
ਹੁਣ ਆਪਾਂ ਡੰਗਰ ਦਿੱਤੇ ਆਪਣੇ ਸਾਰੇ ਦੇ।
ਹਾਂ ਤੇ ਉਹਦੇ ਕਰਕੇ ਫਿਰ
ਫਿਰ ਘਟਾਉਣਾ ਪੈਂਦਾ ਕੰਮ।
ਹਾਂਜੀ।
ਤੇ ਫਿਰ ਇਹ ਸੀ ਵੀ
ਉਹ ਫਿਰ ਹੁੰਦਾ ਕਿ ਇੱਕ ਪਾਸੇ ਧਿਆਨ ਹੋ ਜਾਂਦਾ।
ਹਾਂ।
ਉਹੀ ਗੱਲ ਆ ਨਾ।
ਫਿਰ ਹੁਣ ਅਸੀਂ ਵੀਡੀਓ ਬਣਾਉਣ ਜਾਈਦਾ ਵਾ ਤੇ ਸਾਰੇ ਸਾਰੇ ਦਿਹਾੜੀ ਹੁਣ ਰਾਤ ਵੀ ਪੈ ਜਾਂਦੀ ਆ।
ਫਿਰ ਡੰਗਰ ਭੁੱਖੇ ਰਹਿ ਜਾਂਦੇ ਸੀਗੇ।
ਹਾਂ।
ਤੇ ਡੰਗਰ ਨੂੰ ਕਿਹੜੇ ਵੇਲੇ ਆ ਕੇ ਪੱਠੇ ਪਾਉਣੇ, ਕਿਹੜੇ ਪਾਣੀ ਡਾਉਣਾ, ਕਿਹੜੇ ਵੇਲੇ ਧਾਰਾਂ ਕੱਢਣੀਆਂ।
ਫੇਰ ਇਹ ਆ ਕਿ ਸਾਨੂੰ ਮਗਰ ਦੀ ਟੈਨਸ਼ਨ ਨਹੀਂ ਹੁੰਦੀ ਕੋਈ ਵੀ, ਹਨਾ।
ਹਾਂ।
ਤੇ ਘਰ ਆ ਕੇ ਆਰਾਮ ਦੇ ਨਾਲ ਫਿਰ ਰੋਟੀ ਪਾਣੀ ਦਾ ਮਹਾ ਹੀ ਹੁੰਦਾ ਵਾ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਵੀਡੀਓ ਬਣਾਉਂਦਿਆਂ ਵੀ ਬੜੀ ਮਿਹਨਤ ਕਰਨੀ ਪੈਂਦੀ ਹੈ, ਉਹ ਵੀ ਕਿੰਨਾ ਕਿੰਨਾ ਟਾਈਮ ਲੱਗ ਜਾਂਦਾ ਵਾ।
ਨਹੀਂ ਆਣ ਕੇ ਇੱਕੋ ਕੰਮ ਹੀ ਹੁੰਦਾ ਜੀ।
ਸਾਰਾ ਸਾਰਾ ਦਿਨ ਨਿਕਲ ਜਾਂਦਾ ਜਦੋਂ ਅਸੀਂ ਵੀਡੀਓ ਬਣਾਉਂਦੇ ਆ।
ਹਾਂ।
ਇਸ ਤਰ੍ਹਾਂ ਇਸ ਤਰ੍ਹਾਂ ਹੀ।
ਤੇ ਅੱਜ ਅਸੀਂ ਵੀਡੀਓ ਤੋਂ ਵੀ ਫ੍ਰੀ ਆ, ਘਰੇ ਹੀ ਆ। ਤੇ ਅੱਜ ਬੱਚਿਆਂ ਦੀ ਡਿਮਾਂਡ ਵੀ ਪੂਰੀ ਕਰਨੀ ਆ।
ਨਾਲੇ ਅੱਜ ਨਿੱਕਾ ਉਹਦੇ ਪਾਸ ਹੋਇਆ ਸੀ।
ਤੇ ਉਹਦੇ ਦੇ ਵੀ ਵਧੀਆ ਨੰਬਰ, ਸਾਇਰਸ ਦੇ ਵੀ ਵਧੀਆ ਨੰਬਰ ਆਏ, ਹਨਾ।
ਹਾਂਜੀ।
ਤੇ ਸਾਨੂੰ ਹੁੰਦਾ ਵੀ ਆਪਾਂ ਆਪਣੀ ਹਰ ਇੱਕ ਖੁਸ਼ੀ ਜਿਹੜੀ ਆਪਣੇ ਭੈਣ ਭਰਾਵਾਂ ਨਾਲ ਸਾਰਿਆਂ ਨਾਲ ਸਾਂਝੀ ਕਰੀਏ।
ਬਿਲਕੁਲ ਜੀ ਬਿਲਕੁਲ।
ਹਾਂਜੀ, ਤੇ ਮੇਰੇ ਭੈਣ ਭਰਾ ਸਾਰੇ ਕਮੈਂਟ ਕਰਕੇ ਦੱਸਿਆ ਕਰੋ ਵੀ ਸਾਡਾ ਕੰਮ ਤੁਹਾਨੂੰ ਕਿੱਦਾਂ ਦਾ ਲੱਗਦਾ ਵਾ, ਸਾਡੀ ਫੈਮਿਲੀ ਕਿੱਦਾਂ ਦੀ ਲੱਗਦੀ ਆ। ਹਾਂਜੀ, ਤੇ ਬਾਕੀ ਇਹ ਆ ਕਿ ਜਿਹੜੇ ਭੈਣ ਭਰਾ ਦਾ ਦਿਲ ਕਰਦਾ ਵਾ ਪਨੀਰ ਵਾਲੇ ਪਕੌੜੇ ਖਾਣ ਨੂੰ, ਉਹ ਸਾਡੇ ਪਿੰਡ ਸਿੱਧਵਾਂ ਨੀਅਰ ਤਿੱਬੜ ਸਾਨੂੰ ਮਿਲਣ ਆਓ, ਸਾਨੂੰ ਬਹੁਤ ਖੁਸ਼ੀ ਹੋਊਗੀ।
ਤੇ ਬੜੇ ਜਣੇ ਕਨਫਿਊਜ਼ਨ ਰੱਖਦੇ ਵੀ ਤੁਹਾਡਾ ਪਿੰਡ ਸਿੱਧਵਾਂ ਕਿਹੜਾ ਵਾ।
ਹਾਂ।
ਸਾਡੇ ਗੁਰਦਾਸਪੁਰ ਏਰੀਏ ਵਿੱਚ ਦੋ ਤਿੰਨ ਸਿੱਧਵਾਂ ਵਾ।
ਹਾਂ।
ਇੱਕ ਚੋਰ ਸਿੱਧਵਾਂ ਵਾ।
ਤੇ ਜਿਹੜਾ ਸਾਡਾ ਸਿੱਧਵਾਂ ਵਾ ਨਾ, ਜਿਹੜਾ ਸਾਡਾ ਸਿੱਧਵਾਂ ਵਾ, ਉਹ ਨੀਅਰ ਤਿੱਬੜ ਮੇਨ ਅੱਡਾ ਸਾਡਾ ਬੜਾ ਵੱਡਾ ਅੱਡਾ ਵਾ, ਲਾਗੇ ਬੱਬੇ ਵਾਲੀ ਪਿੰਡ ਵਾ ਸਾਡੇ।
ਇੱਕ ਜਮੀਤਾ। ਜਦੋਂ
ਸ਼੍ਰੀ ਸ਼੍ਰੀ ਹਰਗੋਬਿੰਦਪੁਰ ਰੋਡ ਤੇ, ਗੁਰਦਾਸਪੁਰ ਸ਼੍ਰੀ ਹਰਗੋਬਿੰਦਪੁਰ ਰੋਡ ਤੇ ਤਿੱਬੜ ਲੰਘ ਕੇ ਤੇ ਸਹਾਇਪੁਰ ਤੋਂ ਪਿੱਛੇ, ਭਗਤਪੁਰ ਤੋਂ ਪਿੱਛੇ ਵਿੱਚ ਸਾਡਾ ਪਿੰਡ ਆ, ਬੜਾ ਤਗੜਾ ਅੱਡਾ ਵਾ ਸਾਡਾ।
ਗੁਰਦਾਸਪੁਰ ਮੇਨ road, main road. ਹਾਂ,
ਜਿੱਥੇ ਘੱਲੂਘਾਰਾ ਸਾਹਿਬ ਜਿਹੜਾ ਮੋੜ ਵਾ।
ਹਾਂ, ਘੱਲੂਘਾਰਾ ਸਾਹਿਬ ਮੁੜ ਉਹ ਸਾਡਾ ਪਿੰਡ ਵਾ।
ਉਹ ਉਹ ਘੱਲੂ ਘਰੇ ਵਾਲਾ ਗੇਟ ਨਾ ਜਿਹੜਾ ਉੱਥੇ ਆ।
ਹਾਂਜੀ, ਉਹ ਸਾਡਾ ਪਿੰਡ ਵਾ ਸਿੱਧਵਾਂ। ਤੇ ਉੱਥੇ ਆ ਕੇ ਤੁਸੀਂ ਜਦੋਂ ਕਿਤੇ ਸਾਡੇ ਘਰ ਆਉਣਾ ਵਾ, ਅੱਡੇ ਤੋਂ ਜਿੱਥੇ ਮਰਜ਼ੀ ਲਾਹੌਰੀਆਂ ਦੇ ਘਰ ਜਾਣਾ ਵਾ, ਆਪੇ ਤੁਹਾਨੂੰ ਪਹੁੰਚਾਉਣਗੇ। ਠੀਕ ਹੈ ਜੀ। ਤੇ ਜਦੋਂ ਤੁਸੀਂ ਮਰਜ਼ੀ ਆ ਕੇ ਫੋਨ ਕਰਕੇ ਜਾਂ ਬੂਹੇ ਅੱਗੇ ਆ ਕੇ ਜਦੋਂ ਮਰਜ਼ੀ ਮਿਲੋ।
ਨਾਲੇ ਲਾਗੇ ਛਾਗੇ ਲਾਹੌਰੀ ਹੈ ਵੀ ਅਸੀਂ ਆ।
ਹਾਂ,
ਤੁਸੀਂ ਸਿਰਫ ਇੰਨਾ ਕਹਿਣਾ ਕਿ ਲਾਹੌਰੀਆਂ ਦੇ ਘਰ ਜਾਣਾ ਵਾ।
ਘਰ ਜਾਣਾ ਬਸ।
ਬਸ। ਲਾਹੌਰੀਏ ਇੱਕ ਸਾਡੀ ਪਛਾਣ ਵਾ, ਉਦਾਂ ਹੀ ਹੈ ਸਿੱਧੂ ਆ, ਪਰ ਸਾਡੇ ਦਾਦਾ ਜੀ ਨਾਂ ਤੋਂ, ਮਤਲਬ ਦਾਦਾ ਜੀ ਨਾਲ ਲੋਕੀ ਪਿਆਰ ਨਾਲ ਲਾਹੌਰੀਏ ਕਹਿੰਦੇ ਸੀਗੇ, ਤੇ ਫਿਰ ਸਾਨੂੰ ਵੀ ਸਾਰੇ ਲਾਹੌਰੀਆ ਕਹਿੰਦੇ ਆ।
ਹਾਂ, ਲਾਹੌਰੀਆ। ਹਾਂਜੀ, ਬਲਬੀਰ ਸਿੰਘ ਲਾਹੌਰੀਆ ਕਹਿੰਦੇ ਹੁੰਦੇ ਸੀ ਉਹਨਾਂ ਨੂੰ ਸਾਰੇ, ਮਨਜਿੰਦਰ ਦੇ ਡੈਡੀ ਨੂੰ।
ਨਹੀਂ ਲਾਹੌਰੀਆ ਉਹਨਾਂ ਨੂੰ ਦੱਸਾਂ ਕਿਉਂ ਕਹਿੰਦੇ ਹੁੰਦੇ ਸੀ?
ਤੇ ਹਾਂ ਹਾਂ,
ਡੈਡੀ ਦੇ ਚਾਚਾ ਹੁੰਦਾ ਸੀ। ਤੇ ਡੈਡੀ ਸਾਡੇ ਦੇ ਹੁੰਦੇ ਸੀ ਬੋਦੇ ਨਿੱਕੇ ਨਿੱਕੇ। ਤੇ ਇਹਨੇ ਕੰਘੀ ਲੈ ਕੇ ਤੇ ਆਂਦੇ ਵਾਹੁੰਦਾ ਹੁੰਦਾ ਸੀ ਬੜੇ ਟੇਢੇ ਮੇਢੇ ਜੇ। ਤੇ ਫਿਰ ਉਹਨੇ ਆਖਿਆ ਵੀ ਇਹ ਲਾਹੌਰੀ ਬੋਦੇ ਵਾਹੁੰਦਾ ਵਾ। ਫਿਰ ਲਾਹੌਰ 'ਚ ਲੋਕੀ ਇਸ ਤਰ੍ਹਾਂ ਦੇ ਬੋਦੇ ਵਾਹੁੰਦੇ ਆ।
ਹਾਂ।
ਤੇ ਫਿਰ ਜਿਉਂ ਅੱਲ ਪਈ ਫਿਰ ਮੁੜ ਕੇ ਚੱਲ ਤੋਂ ਚੱਲ ਹੁਣ ਤੀਜੀ ਚੌਥੀ ਪੀੜ੍ਹੀ ਆ ਤੀਜੀ ਹਨਾ?
ਹਾਂ,
ਹਾਂਜੀ ਹਾਂਜੀ।
ਹੁਣ ਲਾਹੌਰੀਏ ਹੀ।
ਹੁਣ ਮੈਨੂੰ ਆ, ਹੁਣ ਮੈਂ ਆ ਤੇ ਮੈਂ ਉਦਾਂ ਮੇਰਾ ਨਾਂ ਸੈਰਸ ਵਾ, ਤੇ ਮੈਨੂੰ ਸਾਰੇ ਲਾਹੌਰੀਆ ਕਹਿੰਦੇ ਲਗਭਗ
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਹਾਂ, ਇਹਦੇ ਵੀ ਸਾਇਰਸ ਲਾਹੌਰੀਆ, ਇਹਦੀ ਆਈਡੀ ਵੀ ਸਾਇਰਸ ਲਾਹੌਰੀਆ।
ਸਾਰੇ ਹੀ।
ਕਿਹੜੀ ਆਈਡੀ ਲਿਖੀ ਸਾਇਰਸ?
ਮੇਰੀ ਆਈਡੀ ਵੀ ਲਾਹੌਰੀਆ ਹੀ ਆ, ਲਾਹੌਰੀ ਐਕਸ ਆਈਡੀ ਮੇਰੀ ਉਦਾਂ।
ਸਾਇਰਸ ਵੀਰ ਕੀ ਆ? ਐਕਸ ਆਈਡੀ। ਹਾਂਜੀ, ਤੇ ਆਹ ਵੇਖੋ ਸਾਡੀ ਬਣ ਗਈ ਚਾਹ, ਦਿਖਾ ਦਿਓ।
ਹਾਂ,
ਖਾਓ ਖਾਓ।
ਆਹ ਸਾਡੇ ਪਕੌੜੇ ਵੀ ਨਿਕਲ ਗਏ ਜੇ।
ਛੋਟਾ ਪਰਿਵਾਰ ਤੇ ਖੁਸ਼ੀ ਖੁਸ਼ ਪਰਿਵਾਰ।
ਛੋਟਾ ਪਰਿਵਾਰ ਤੇ ਸੁਖੀ ਪਰਿਵਾਰ
ਸੁਖੀ ਪਰਿਵਾਰ।
ਸੁਖੀ ਪਰਿਵਾਰ।
ਤੇ ਖੁਸ਼ ਪਰਿਵਾਰ।
ਆਏ ਓਏ।
ਹਾਂਜੀ।
ਇਹ ਆ ਵੀ ਚਲੋ ਬਾਬੇ ਨਾਨਕ ਦੇ ਜੀ ਆ।
ਜਿੰਨਾ ਕੁ ਟਾਈਮ ਅਸੀਂ ਹਾਂ ਅਸੀਂ ਇਹ ਆ
ਖਾਓ ਪੀਓ ਮੌਜਾਂ ਲਓ ਤੇ
ਲਓ
ਵੀ
ਨਾ ਮਿਹਨਤ
ਜੀ ਸਾਰੇ ਭੈਣ ਭਰਾ ਖਾਓ ਪਕੌੜੇ।
ਕਈਆਂ ਦੇ ਹੁਣ ਮੂੰਹ 'ਚ ਆਉਣਾ ਪਾਣੀ ਵੇਖ ਕੇ ਤੇ ਤਰਸਾਏ ਹੁੰਦੇ ਆ ਤੇ ਰਮਾਨ ਨਾਲ ਪਕੌੜੇ ਕੱਢ ਲਿਓ ਖਾਇਓ ਪੀਓ ਨਜ਼ਾਰੇ ਲਓ।
ਸਹੀ ਗੱਲ ਆ।
ਤੇ ਜੇ ਖਾਣੇ ਜੀਵਨ ਦੇ ਹੱਥਾਂ ਦੇ ਪਕੌੜੇ ਤੇ ਫਿਰ ਤੁਹਾਨੂੰ ਸਿੱਧਵੀਂ ਆਉਣਾ ਪਊਗਾ ਸਾਡੇ ਪਿੰਡ।
ਆਹੋ। ਫਿਰ ਵੀ ਆ ਜਾਇਓ ਜਦੋਂ ਮਰਜ਼ੀ ਆ ਜਾਇਓ।
ਹਾਂ ਜਦੋਂ ਮਰਜ਼ੀ ਆਓ ਤੇ ਹਾਂ।
ਹਾਂ ਕੋਈ ਗੱਲ ਨਹੀਂ। ਤੇ ਮੋੜ ਦੇ ਉੱਤੇ ਸਾਡੀ ਕੋਠੀ ਤੁਹਾਨੂੰ ਜਿੱਦਾਂ ਤੁਸੀਂ ਸਾਡਾ ਹੋਮ ਟੂਰ ਵੇਖਿਆ ਨਾ ਉਹਦੇ ਵਿੱਚ ਮੈਂ ਵਿਖਾਈ ਆ ਲੋਕੇਸ਼ਨ ਸਾਰੀ ਬਾਹਰ ਦੀ।
ਹਾਂ। ਹਾਂਜੀ।
ਤੁਹਾਨੂੰ ਪੁੱਛਣ ਦੀ ਵੀ ਲੋੜ ਨਹੀਂ ਤੁਸੀਂ ਸਿੱਧਾ ਲਾਲਪੁਰ ਰੋਡ ਤੇ ਨਿਕਲ ਆਉਣਾ ਤੇ ਬਾਹਰ ਪਿੰਡ ਸਾਰਾ ਲੰਘ ਕੇ ਸਾਡੀਆਂ ਦੋ ਕੋਠੀਆਂ ਵਾ।
ਸਾਡਾ ਹੋਮ ਟੂਰ ਸਾਰੇ ਜਣੇ ਵੇਖੋ। ਹਾਂਜੀ।
ਪਹਿਲੀ ਸਾਡੀ ਆ ਤੇ ਪਰਲੇ ਪਾਸੇ ਚਾਚੀ ਹੋਣਾਂ ਦੀ ਆ ਤੇ ਡੈਡੀ ਹੋਣੀ ਪਿੰਡ ਵਾ।
ਹਾਂਜੀ। ਸੁਖਜਿੰਦਰ ਹੁਣਾਂ ਦੀ ਰਮਨ ਹੁਣਾਂ ਦੀ।
ਰਮਨ ਸੁਖਜਿੰਦਰ ਜਿਹੜੇ ਮੇਰੇ ਚਾਚਾ ਚਾਚੀ ਆ ਉਹਨਾਂ ਦੀ ਕੋਠੀ ਸਾਡੇ ਨਾਲ ਵਾ ਤੇ ਸਾਡੀ ਪਹਿਲਾਂ ਹੁੰਦੀ ਆ।
ਹਾਂਜੀ। ਸਾਡੀ ਪਹਿਲਾਂ ਆਉਂਦੀ ਉਹਨਾਂ ਦੀ ਬਾਅਦ ਚ ਆਉਂਦੀ ਹੈ ਇਧਰੋਂ ਜਾਂਦੇ ਆ।
ਹਾਂ। ਹਾਂਜੀ।
ਤੇ
ਗੱਲ ਇੱਕ ਹੋਰ ਵੀ ਹੈਗੀ ਜੇ। ਉਹਨਾਂ ਦੇ ਨਿਆਣੇ ਮੈਨੂੰ ਵੀ ਚਾਚਾ ਕਹਿੰਦੇ ਤੇ ਸਾਡੇ ਨਿਆਣੇ ਉਹਨੂੰ ਚਾਚਾ ਕਹਿੰਦੇ ਆ ਤੇ ਪਤਾ ਕਿਸ ਨੂੰ ਨਹੀਂ ਲੱਗਦਾ ਵੱਡਾ ਕਿਹੜਾ ਤੇ ਨਿੱਕਾ ਕਿਹੜਾ।
ਉਦਾਂ ਇਹ ਪਾਪਾ ਸਾਰਿਆਂ ਤੋਂ ਨਿੱਕੇ ਆ ਤੇ ਚਾਚੂ ਜਿਹੜੇ ਆ ਉਹ ਵੱਡੇ ਆ।
ਹਾਂ। ਭਾਜੀ ਵੱਡੇ ਆ ਤੇ ਪਰ ਵਿਆਹ ਸਾਡਾ ਪਹਿਲਾਂ ਇੱਕ ਸਾਲ ਹੋ ਗਿਆ ਸੀ।
ਚਲੋ ਵਿਆਹ ਪਹਿਲਾਂ ਸਾਡਾ ਹੋਇਆ ਪਹਿਲਾਂ ਨੰਬਰ ਪਹਿਲਾਂ ਅਸੀਂ ਖੜਿਆ ਵਾ।
ਹਾਂ
ਹਾਂ।
ਕਿਉਂ ਜੀਵਨ?
ਵਿਆਹ ਪਹਿਲਾਂ ਸਾਡਾ ਹੋਇਆ ਤਾਂ ਕਰਕੇ।
ਉਹਦਾ ਸਾਲ ਡੇਢ ਸਾਲ ਬਾਅਦ ਆ।
ਚਾਚੇ ਚਾਚੇ ਵਾਲੀ ਕਨਫਿਊਜ਼ਨ ਤਾਂ ਕਰਕੇ ਚੱਲਣ ਡਈ ਆ।
ਉਹ ਤਾਂ ਕਰਕੇ ਅੱਜ ਪਤਾ ਨੀ ਕਿਹੜਾ ਕਹਿਣ ਡਿਆ ਸੀ?
ਵੈਸੇ ਸਾਡੇ ਤਾਇਆ ਜੀ ਉਹ।
ਅੱਜ ਪਤਾ ਨੀ ਕਿਹੜਾ ਗੋਪੀ ਕਹਿਣ ਡਿਆ ਸੀ
ਉਦਾਂ ਆਹੋ।
ਉਹ ਨਾ
ਵੀ ਯਾਰ ਉਹ
ਕਹਿੰਦੇ ਤੁਹਾਡੀ ਸਮਝ ਨਹੀਂ ਆਉਂਦੀ ਤੁਸੀਂ ਦੋਵੇਂ ਚਾਚਾ ਚਾਚਾ ਕਰੀ ਜਾਂਦੇ
ਉਹ ਪਤਾ ਗੱਲ ਕੀ ਆ? ਨਹੀਂ ਨਹੀਂ ਅਸੀਂ ਨਿੱਕੇ ਹੁੰਦੇ ਤਾਂ ਕਹਿੰਦੇ ਆਏ ਆ।
ਹੈਂ? ਆ ਨਿੱਕੇ ਦਾ।
ਤੇ ਹੁਣ ਤਾਇਆ ਨੀਗਾ ਕਦੀ ਗਿਆ।
ਹਾਂ ਉਹ ਹੁਣ ਤਾਇਆ ਹੁਣ ਤਾਇਆ ਕਹੀਏ ਤਾਂ ਥੋੜਾ ਹੋਰ ਤਰ੍ਹਾਂ ਹੁੰਦਾ ਵੀ ਨਹੀਂ ਯਾਰ ਚਾਚਾ ਚੱਲਣ ਦੋ ਚੱਲ ਕੋਈ ਗੱਲ ਨਹੀਂ।
ਚੱਲ ਯਾਰ ਉਹ ਬੁਲਾਉਣਾ ਹੀ ਆ ਕਿਸੇ ਨੂੰ।
ਚੱਲ ਕੰਮ ਚੱਲਣਾ ਚਾਹੀਦਾ ਵਾ।
ਕੰਮ ਚਲਾਉਣਾ। ਦੱਸਾਂ ਗੱਲ ਕੀ ਹੁੰਦੀ ਆ? ਹੁਣ ਜਿਸ ਤਰ੍ਹਾਂ ਸਾਡਾ ਕੋਈ ਕੱਚਾ ਨਾਂ ਲੈ ਕੇ ਆਵਾਜ਼ ਮਾਰਦਾ ਜਾਂ ਪੱਕਾ ਲੈ ਕੇ ਮਾਰਦਾ ਜਾਂ ਕੋਈ ਵੀ ਗੱਲ ਆ, ਤੁਹਾਨੂੰ ਪਤਾ ਸੀ ਵੀ ਅੱਜ ਜਦੋਂ ਕੋ ਤੁਹਾਡਾ ਟਾਈਮ ਹੀ ਦੋ ਦੋ ਨਾਂ ਤੇ ਆਮ ਹੀ ਘਰਾਂ 'ਚ ਹੁੰਦੇ ਸੀ।
ਹੁੰਦੇ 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 ਆ।
ਤੇ ਹੁਣ ਤੇ ਲੋਕ ਨਾਂ ਹੀ ਮਤਲਬ ਮਾਡਰਨ ਜਿਹਾ ਆ ਗਿਆ ਵੀ ਇੱਕ ਹੀ ਰੱਖਦੇ ਆ ਤੇ ਉਹਦੇ ਨਾਲ ਹੀ ਬਸ ਸਾਰਾ ਕੰਮ ਹੀ ਆ ਹੈਂ।
ਹੁਣ ਹੁਣ ਮੇਰਾ ਕੱਚਾ ਨਾਂ ਰਾਜਾ ਹੀ ਹੈਗਾ।
ਰਾਜਾ ਜਿਹੜਾ ਨਾਮ ਹੈ ਨਾ ਇਹਦਾ ਇਹਦੇ ਦਾਦੇ ਨੇ ਰੱਖਿਆ ਵਾ।
ਇਹਦੇ ਦਾਦੇ ਨੇ ਰੱਖਿਆ।
ਉਹ ਇਹਨੂੰ ਨਾ ਪਿਆਰ ਨਾਲ ਕਹਿੰਦੇ ਹੁੰਦੇ ਸੀ ਰਾਜਾ ਸਿੱਧੂ।
ਤੇ ਮੇਰਾ ਨਾਂ ਕੱਚਾ ਡਿੰਪਾ ਜੇ।
ਡਿੰਪਾ। ਸਾਡਾ ਉਹਦੇ ਵੀਰ ਜਿਹੜਾ ਇਹ ਡਿੰਪਾ ਵੀ ਜੇ, ਡਿੰਪਾ ਸਿੱਧੂ। ਤੇ ਹਾਂ ਤੇ ਇਹ ਨਾ ਮਤਲਬ ਉਹਦਾ ਇਹ ਆਪਣੇ ਨਾਂ ਹਰ ਥਾਂ ਲਾਹੌਰੀਆ ਲਾਉਂਦਾ ਆਪਣੇ ਨਾਂ ਦੇ ਨਾਲ।
ਡਿੰਪਾ ਸਿੱਧੂ।
ਤੇ ਮੇਰੇ ਦਾਦੇ ਨੂੰ ਲੋਕੀ ਲਾਹੌਰੀਆ ਕਹਿੰਦੇ ਹੁੰਦੇ ਸੀ।
ਨਹੀਂ ਡਿੰਪਾ ਦਾ ਨਾਮ ਮੈਂ ਹੀ ਰੱਖਿਆ ਸੀ।
ਤੇ
ਉਹਦੇ ਵੀਰ ਦੇ ਤੁਸੀਂ ਰੱਖਿਆ ਸੀ?
ਉਹਦੇ ਵੀਰ ਮੈਂ ਰੱਖਿਆ ਤੇ ਰਾਜਾ ਸਿੱਧੂ ਇਹਦੇ ਦਾਦੇ ਨੇ ਰੱਖਿਆ ਵਾ।
ਤੇ ਸਾਇਰਸ ਵੀਰ ਇਹਦੀ ਮਾਸੀ ਨੇ ਰੱਖਿਆ ਜਿਹੜੇ ਆਸਟ੍ਰੇਲੀਆ ਵਾਲੇ ਸੀਗੇ।
ਤੇ ਸਾਇਰਸ ਵੀਰ ਇਹਦੀ ਮਾਸੀ ਹਾਂ।
ਹਾਂ।
ਇਹਦੀਆਂ ਮਾਸੀਆਂ ਨੇ ਪ੍ਰਭ ਪ੍ਰਭ ਨੂੰ ਤੁਸੀਂ ਜਾਣਦੇ ਪ੍ਰਭ ਤੇ ਇੱਕ ਮੰਨੂ ਆਸਟ੍ਰੇਲੀਆ ਵਾ ਉਹਨਾਂ ਨੇ ਰੱਖਿਆ ਇਹਦਾ ਨਾਂ।
ਹਾਂ।
ਤੇ
ਨਾ ਮੇਰਾ ਗੋਰਿਆਂ ਵਾਲਾ ਉਦਾਂ।
ਨਾ ਇਹਦਾ ਗੋਰਿਆਂ ਵਾਲਾ ਤੇ ਦੱਸੋ ਭਲਾ ਵੀ ਲੱਗਦਾ ਵੀ ਗੋਰਾ ਹੀ ਆ
ਨਹੀਂ ਹੈ ਵੀ ਗੋਰਾ ਹੀ ਆ।
ਨਹੀਂ ਨਹੀਂ ਬੈਂਕ 'ਚ ਜਾਈਦਾ ਕਿਸੇ ਕੋ ਨਾਂ ਨਹੀਂ ਲਿਖਿਆ ਜਾਂਦਾ ਇਹਦਾ।
ਬੜੇ ਬੜੇ ਬੰਦੇ ਮੈਂ ਵੇਖੇ ਆ ਸਕੂਲਾਂ ਦੇ ਪ੍ਰਿੰਸੀਪਲ ਡਾਕਟਰ ਵੱਡੇ ਵੱਡੇ।
ਸਪੈਲਿੰਗ ਨਹੀਂ ਆਉਂਦੇ ਇਹਦੇ ਨਾਂ ਦੇ।
ਸਪੈਲਿੰਗ ਨਹੀਂ ਲਿਖੇ ਹੁੰਦੇ ਮੇਰੇ ਨਾਂ ਦੇ ਸਾਇਰਸ ਵੀਰ। ਤੇ ਨਾਲੇ
ਹਾਂ।
ਉਹ ਪਤਾ
ਨਾ ਇੱਕ ਗੱਲ ਹੋਰ ਹੁਣ ਕਮੈਂਟ 'ਚ ਤੁਸੀਂ ਸਾਇਰਸ ਵੀਰ ਲਿਖ ਕੇ ਦੱਸਿਓ ਹੁਣ ਸਾਰੇ ਜਾਣੇ।
ਸਰਸਰ ਲੈ ਦਿੰਦੇ
ਸਹੀ ਗੱਲ
ਸਾਰੇ ਜਣੇ ਕਮੈਂਟਾਂ 'ਚ ਸਾਇਰਸ ਵੀਰ ਜ਼ਰੂਰ ਲਿਖਿਓ ਭਲਾ।
ਲਿਖਿਓ ਜ਼ਰੂਰ।
ਚਲੋ ਹੁਣ ਤੁਹਾਨੂੰ ਖਾ ਕੇ ਦੱਸਦੇ ਆ ਪਕੌੜੇ ਕਿ ਕਿਦਾਂ ਦੇ
ਇਹ
ਆ ਖਾਂਦੇ ਆ।
ਬਣੇ ਆ।
ਹਾਂਜੀ ਆ
ਸਹੀ ਗੱਲ ਆ।
ਚਲੋ ਅਸੀਂ ਜਾਂਦੇ ਫਿਰ
ਵੇਖੋ ਇੱਧਰ ਆਓ ਨਾ ਤੁਸੀਂ ਵਿਖਾਓ ਵੀ ਤੇ ਸਹੀ ਨਾ
ਇੱਧਰ ਆਓ।
ਆ ਤੁਹਾਨੂੰ ਵਿਖਾਉਂਦੇ ਅੱਗੇ।
ਨਿਕਲਦੇ। ਹਾਂ।
ਆਹ ਦੇਖੋ।
ਨਿਕਲਦੇ ਹੋਏ ਦੱਸੋ ਨਾ ਮੇਰੇ ਭੈਣ ਭਰਾਵਾਂ ਨੂੰ।
ਤੇ ਆਹ ਵਾ ਜੀ ਸਾਡਾ ਉਹਦੇ ਉਦੋਂ ਦਾ ਵਲੌਗ ਬਣਾਉਣ ਡਿਆ ਸੀਗਾ।
ਆ ਜੇ। ਆ ਜੇ ਸਾਡਾ ਨਿੱਕਾ ਪੁੱਤੂ।
ਇਹ ਸਾਡਾ ਉਹਦੇ ਵੀਰ ਉਹਦੇ ਵੀਰ ਉਹਦੇ ਵੀਰ ਉਰਫ ਡਿੰਪਾ
ਬੰਦੇ ਸਾਡੇ ਸਾਰੇ
ਡਿੰਪਾ।
ਸਾਡਾ ਭੋਲੂ।
ਇਹ ਵੇਖ ਲਓ ਵੀ ਨਿੱਕਾ ਨਹੀਂ ਤੇ ਸਾਡੇ ਮੇਰੇ ਤੋਂ ਲੰਮਾ ਹੋ ਗਿਆ ਵਾ। ਨਿੱਕਾ ਇਹ ਵੀ ਨਹੀਂ ਜੇ।
ਬੰਦੇ ਬੰਦੇ ਸਾਡੇ ਸਾਰੇ ਭਲਵਾਨ ਹੀ ਆ।
ਬੰਦੇ ਭਲਵਾਨ ਆ ਸਾਡੇ। ਇਹਨੇ ਹੁਣ ਘੜੀ ਨੂੰ ਵੇਟ ਵੂਟ ਮਾਰਨਾ, ਸ਼ੀਸ਼ੇ ਗਾੜੀ ਖਲੋ ਕੇ ਮੂੰਹ ਕਰਦਾ। ਬੰਦਾ ਤਗੜਾ ਇਹ ਵੀ ਸਾਡਾ।
ਜਿੰਮ ਜਾਂਦੇ ਆ ਦੋਵੇਂ ਬੇਟੇ ਜਿੰਮ ਜਾਂਦੇ ਆ ਇਹਨਾਂ ਨੂੰ ਖਾਣ ਪੀਣ ਦਾ ਵੀ ਸ਼ੌਂਕ ਆ ਤੇ ਆਪਣੀ ਸਿਹਤ ਬਣਾਉਣ ਦਾ ਵੀ ਸ਼ੌਂਕ ਆ। ਤੇ ਹਾਂਜੀ ਤੇ ਬਾਕੀ ਮੇਰੇ ਸਾਰੇ ਭੈਣ ਭਰਾ ਸਾਡੇ Manjinder jeevan tv ਨੂੰ ਤੇ ਮਨਜਿੰਦਰ ਜੀਵਨ ਵਲੌਗ ਨੂੰ ਸਬਸਕ੍ਰਾਈਬ ਕਰੋ ਲਾਈਕ ਕਰਿਆ ਕਰੋ ਸ਼ੇਅਰ ਕਰਿਆ ਕਰੋ ਕਮੈਂਟ ਕਰਿਆ ਕਰੋ ਤੇ ਜਦੋਂ ਤੁਹਾਡਾ ਪਿਆਰ ਮਿਲਦਾ ਵਾ ਫਿਰ ਸਾਨੂੰ ਬੜੀ ਖੁਸ਼ੀ ਹੁੰਦੀ ਆ।
ਵੇਟ ਵੂਟ ਪਹਿਲੇ ਦਿਨ ਤੋਂ ਰੱਖਿਆ ਨਿਆਣਿਆਂ ਵਾਸਤੇ ਲਿਆ ਕੇ। ਚਲੋ। ਹਾਂਜੀ। ਇਹ ਕਹਿੰਦਾ ਵੀ ਮੈਂ ਭਲਵਾਨ ਬਣਨਾ ਵਾ, ਤੁਸੀਂ ਸਾਰੇ ਜਣੇ ਕਮੈਂਟ 'ਚ ਦੱਸੋ ਵੀ ਇਹ ਵਾਕਈ ਬਣ ਸਕਦਾ।
ਹੈ ਹੀ ਭਲਵਾਨ ਵਾ।
ਸਾਰੇ ਜਾਣੇ ਕਮੈਂਟ ਕਰਕੇ ਦੱਸੋ ਕਿ ਕਿੱਦਾਂ ਦੇ ਬਣੇ ਪਕੌੜੇ ਤੇ ਹਾਂ ਇਹਨਾਂ ਦੀ ਲੁੱਕ ਕਿੱਦਾਂ ਦੀ ਲੱਗਣ ਡਈ ਇਹ ਦੱਸੋ ਮੈਨੂੰ ਪਹਿਲਾਂ।
ਪਕੌੜੇ ਬਣੇ ਉਹਦਾ ਬੜੇ ਸਵਾਦ ਜੀ।
ਬੰਦੇ ਸਾਡੇ ਸਾਰੇ ਬੜੇ ਖਾਣ ਦੇ ਸ਼ੌਕੀਨ ਆ।
ਹਾਂ ਤੇ ਸੌਸ ਲੈ ਜਾਓ ਨਾਲ।
ਇਹਨਾਂ ਦਾ ਦਾਦਾ ਵੀ ਬੜਾ ਸ਼ੌਕੀਨ ਹੁੰਦਾ ਸੀ। ਚਲੋ ਉਹ ਥੋੜਾ ਨਹੀਂ ਗਏ ਯਾਰ, ਉਹ ਵੀ ਬਹੁਤ ਸ਼ੌਕੀਨ ਸੀ।
ਹਾਂ। ਉਹ ਵੀ ਬੜੇ ਸ਼ੌਕੀਨ ਸੀਗੇ।
ਹਾਂ, ਤੇ ਬਾਕੀ ਕਹਿੰਦੇ ਜੀਵਨ ਹੁੰਦੇ ਸੀ ਵੀ ਰੱਖ ਕੇ ਕੜਾਹੀ ਤੇ ਜੀਵਨ ਪਕੌੜੇ ਕੱਢ, ਹਨਾ ਜੀਵਨ?
ਹਾਂਜੀ ਹਾਂਜੀ।
ਕਈਆਂ ਦੇ ਘਰ ਪਕੌੜੇ ਬੜੀ ਸਗਾਤ ਹੁੰਦੀ ਆ ਵੀ ਪਕੌੜੇ ਕੱਢ ਲਏ ਤੇ ਬੰਨੇ ਕੀ ਕੱਢ ਲਿਆ ਵਾ।
ਹੂੰ। ਹੂੰ ਹੂੰ।
ਸਾਡੇ ਘਰ ਦੇ ਮਤਲਬ ਕਿ ਆਉਂਦੇ ਜਾਂਦੇ ਕਿਤੇ ਪਕੌੜੇ ਸੁਣ ਪਿਆ ਨਾ ਕਿਸੇ ਨੂੰ ਤੇ ਉਸੇ ਵੇਲੇ ਹਾਜ਼ਰ।
ਮੈਨੂੰ ਨੀ ਲੱਗਦਾ ਮਾਸਾ ਵੀ ਪਕੌੜਾ ਪਕੌੜੇ ਕੱਢਣਾ ਕੋਈ ਕੰਮ ਵਾ ਮੈਂ ਇਹਨੂੰ ਕੰਮ ਹੀ ਨਹੀਂ ਸਮਝਦੀ।
ਮਿੰਟਾਂ ਸਕਿੰਟਾਂ 'ਚ ਕੰਮ। ਹਾਂ ਇੱਕ ਨੋਰਮਲ ਚੀਜ਼ ਨਹੀਂ ਜਿਸ ਤਰ੍ਹਾਂ ਘਰ 'ਚ ਸਬਜ਼ੀ ਬਣਾਉਣੀ ਆ ਵੀ ਬਣਾਉਣਾ ਕੰਮ ਕਰਨਾ।
ਹਾਂ ਤੇ ਹਾਂ ਮੈਂ ਪਕੌੜੇ ਕੱਢਣ ਨੂੰ ਕੋਈ ਕੰਮ ਨਹੀਂ ਸਮਝਦੀ ਇਹ ਤੇ ਮਤਲਬ ਮੈਨੂੰ ਵੀ ਬੜਾ ਵਧੀਆ ਲੱਗਦਾ ਵਾ ਤੇ ਪਸੰਦ ਵੀ ਆ ਪਕੌੜੇ ਤੇ ਖੁਸ਼ੀ ਖੁਸ਼ੀ ਕੱਢੀਦੇ ਆ ਵੀ ਨਾਲੇ ਕੱਢਾਂਗੇ ਤੇ ਨਾਲੇ ਫਿਰ ਖਾਵਾਂਗੇ ਸਾਰੇ ਜਣੇ ਬਹਿ ਕੇ।
ਹਾਂ। ਹਾਂ ਵਧੀਆ ਲੱਗੂਗਾ।
ਹਾਂਜੀ। ਤੇ ਸਾਇਰਸ ਖਾਓ ਤੁਸੀਂ ਵੀ ਜਾਓ ਖਾਓ ਤੁਸੀਂ ਮੈਂ
ਇਹ ਕਿੱਧਰ
ਠੀਕ ਹੈ ਠੀਕ।
ਲਿਆਉਣੀ ਤੁਹਾਡੇ ਵਾਸਤੇ ਕੱਢ ਕੇ ਹੈਂ।
ਚਲੋ ਠੀਕ।
ਚਲੋ ਤੁਸੀਂ ਲੈ ਗਿਆ ਵਾ ਚਾਹ ਬਣ ਗਈ ਆ ਤੇ
ਚਟਨੀ ਚਟਨੀ ਲੈ ਗਿਆ ਕਿ ਨਹੀਂ?
ਤੁਸੀਂ ਬਣਾ ਕੱਢ ਕੇ ਤੇ ਫਿਰ ਆ ਜਾਓ ਇਕੱਠੇ ਖਾਂਦੇ ਆ।
ਬੈਠੋ।
ਆ ਜਾਓ ਇਕੱਠੇ ਕਰ
ਹਾਂ ਮੈਂ ਆ ਗਈ ਨਹੀਂ ਤੁਸੀਂ ਤੁਸੀਂ ਕਰੋ ਸ਼ੁਰੂ ਕਰੋ ਨਾ
ਚਾਹ ਲੈ ਆਇਓ ਨਾਲੇ।
ਆ ਜਾਓ ਆ ਜਾਓ।
ਹੂੰ।
ਤੇ ਮੈਂ ਆ ਗਈ ਚਲੋ ਤੁਸੀਂ ਚਲੋ ਮੇਰੇ ਬੱਚੇ।
ਚਲੋ ਜੀ।
ਪਕੌੜੇ ਬਹੁਤੇ ਸਵਾਦ ਬਣੇ ਨੇ।
ਹਾਂਜੀ।
ਹਾਂ ਗੋਪੀ?
ਇਹ ਹੈ ਮੇਰਾ ਫਰੈਂਡ ਆ ਗੋਪੀ ਰੋੜਾਂ ਵਾਲੀ ਤੋਂ।
ਹੂੰ
ਤੇ ਉਹ ਸਾਹਮਣੇ ਮੰਮੀ ਕੱਢਣ ਦੇ ਪਕੌੜੇ ਤੇ ਪਕੌੜੇ ਬਣੇ ਆ ਬਹੁਤ ਸਵਾਦ।
ਜੀਵਨ ਹੈ ਐਂਡ ਕਰਾਤਾ।
ਵਧੀਆ ਬਣੇ
ਮੈਂ ਕਹਿੰਦਾ ਮੌਜਾਂ ਬਣਦੀਆਂ ਨੇ।
ਚਲੋ ਵਧੀਆ ਫਿਰ।
ਹੂੰ ਹੂੰ।
ਆ ਗਈ ਮੈਂ ਹੁਣ।
ਨਹੀਂ ਹੱਥਾਂ ਤੇ ਜਾਦੂ ਹੈਗਾ ਜੀਵਨ।
ਹਾਂਜੀ।
ਇੱਥੇ ਤੁਸੀਂ ਬੜੇ ਸੋਹਣੇ ਕੱਢਦੇ ਤੇ ਤੂੰ ਨਾਲ ਮੰਮੀ ਵੀ ਤੁਹਾਡੇ ਬਹੁਤ ਕੱਢਦੇ ਵਧੀਆ।
ਆਪਣੀ ਮਾਂ ਕੋਲ ਸਿੱਖਿਆ ਵਾ ਕਿ
ਨਹੀਂ ਬਹੁਤ ਸਵਾਦ ਬਣੇ ਆ।
ਹੈਂ? ਸਵਾਦ ਆ ਨਾ?
ਬਹੁਤ ਸਵਾਦ ਬਣੇ।
ਇਹ ਜਿਹੜਾ ਹੁਨਰ ਵਾ ਨਾ ਪਕੌੜੇ ਪਕੌੜੇ ਕੱਢਣ ਦਾ ਇਹ ਮੇਰੀ ਮੰਮਾ ਤੋਂ ਲਿਆ ਵਾ ਆਪਣੀ ਤੋਂ।
ਨਹੀਂ ਵਾਕਿਆ ਸਹੀ ਗੱਲ। ਕਿਆ ਬਾਤ ਆ। ਹੂੰ ਹੂੰ।
ਲਓ ਜੀ ਆ ਗਏ ਪਕੌੜੇ।
ਪੂਰੇ ਘੋਰ ਆ ਗਿਆ ਜੇ।
ਲਓ ਸਾਰੇ ਭੈਣ ਭਰਾ ਤੁਸੀਂ ਵੀ ਚੈੱਕ ਕਰੋ।
ਚਾਹ ਲਿਆਓ ਹੁਣ
ਲਓ ਜੀ ਖਾਓ। ਪਹਿਲਾਂ ਖਾ ਲਓ ਫਿਰ ਚਾਹ ਬਾਅਦ ਚ ਪਾ ਦੂੰਗੀ ਹਨਾ।
ਨਹੀਂ ਪਹਿਲਾਂ ਖਾ ਲਓ ਨਾ
ਹਾਂ।
ਚਲੋ ਮੰਮੀ ਤੁਸੀਂ ਵੀ ਖਾ ਲਓ ਆ ਜਾਓ ਬਹਿ ਜਾਓ।
ਜਿੰਨੇ ਖਾਣੇ ਆ।
ਬਸ ਮੈਂ ਆ ਗਈ।
ਲੈ ਲਓ ਇੱਕ ਅੱਧਾ ਆ ਜਾਓ। ਬਾਅਦ ਚ ਆਪਾਂ ਬਾਅਦ ਚਾਹ ਖਾ ਕੇ ਠੀਕ ਹੈ ਲਓ ਅੱਜ ਫੜੋ।
ਹਾਂਜੀ। ਮੈਂ ਵੀ ਚੈੱਕ ਕਰਦੀ ਆ ਵੀ ਕਿੱਦਾਂ ਦੇ ਬਣੇ ਆ।
ਮੈਂ ਕਹਿੰਦਾ ਵੀ ਕਿਆ ਬਾਤ ਆ।
ਸਾਰੇ ਜਾਣੇ ਕਹਿਣਗੇ ਵੀ ਬਹੁਤ ਸਵਾਦ ਆ ਬਹੁਤ ਸਵਾਦ ਆ ਮੈਂ ਵੀ ਵੇਖਾਂ।
ਕਿਉਂ ਗੋਪੀ?
ਬਹੁਤ ਵਧੀਆ
ਪਰ ਬਣੇ ਤੇ ਬੜੇ ਸੌਫਟ ਆ ਵੇਖੋ ਵੇਖੋ ਹਨਾ ਬਹੁਤ ਸੌਫਟ ਬਣੇ ਆ।
ਹੂੰ ਹੂੰ।
ਗੋਪੀ ਪੁੱਤ ਕਿੱਦਾਂ ਦੇ ਬਣੇ ਆ?
ਬਹੁਤ ਸਵਾਦ ਬਣੇ ਆਂਟੀ ਹਾਂਜੀ ਬਹੁਤ ਸਵਾਦ
ਵਧੀਆ ਬਣੇ ਆ?
ਚਲੋ
ਠੀਕ ਆ ਠੀਕ ਆ। ਮੇਰੇ
ਬਹੁਤ
ਵਧੀਆ ਵਧੀਆ।
ਬੱਚਿਆਂ ਨੂੰ ਇੰਨੇ ਪਸੰਦ ਆਏ ਆ ਤੇ ਫਿਰ ਨਾ ਕੱਢਣ ਦਾ ਵੀ ਮਜ਼ਾ ਆਉਂਦਾ ਵਾ।
ਸਵਾਦ
ਨਹੀਂ ਇਹ ਤੇ ਗੱਲ ਹੈਗੀ।
ਜਦੋਂ ਵਧੀਆ ਲੱਗਦੇ ਸਾਰੇ ਜਾਣੇ ਕਹਿੰਦੇ ਵਧੀਆ ਵਾ।
ਜੇ ਚੀਜ਼ ਬਣਾਈ ਕਿਸੇ ਨੇ ਖਾਧੀ ਨਾ ਤੇ ਬਣਾਉਣ ਦਾ ਕੀ ਫਾਇਦਾ ਠੀਕ ਨਹੀਂ ਹਾਂ।
ਹਾਂਜੀ ਹਾਂਜੀ ਬਿਲਕੁਲ
ਇੱਕ ਗੱਲ ਹੈ ਜ਼ਰੂਰ ਹੈਗੀ ਜੇ ਜਿਹੜਾ ਵੀ ਪਕੌੜੇ ਕੱਢੇ ਨੀ ਸਾਫ਼ ਨਾਲ ਬੰਦਾ ਕੱਢੇ। ਤੇ ਖਾਦੇ ਵੀ ਗਾਲੇ ਬੰਦੇ ਕੋ ਤਾਂ ਹੀ ਜਾਂਦੇ ਜੇ।
ਹੂੰ।
ਤੇ ਜੇ ਗਲੋਂ ਗਲਾਵਾ ਲਾਈਏ ਤੇ ਨਾ ਖਾਣ ਵਾਲੇ ਨੂੰ ਤੇ ਨਾ ਕੱਢਣ ਵਾਲੇ ਨੂੰ।
ਸਹੀ ਗੱਲ ਹੈ
ਹਾਂ।
ਸਹੀ ਕਿ ਨਹੀਂ? ਇਹ ਕੰਮ ਹੁੰਦਾ ਚਾਈ ਚਾਈ ਸਾਰੇ ਕੁਝ ਵੀ ਆ ਹਨਾ?
ਹਾਂਜੀ।
ਤੇ ਚਲੋ ਠੀਕ ਆ।
ਤੇ ਚਲੋ ਫਿਰ ਠੀਕ ਆ ਜੀ।
ਹਾਂਜੀ ਚਲੋ ਠੀਕ ਆ ਸਾਰੇ ਭੈਣ ਭਰਾਵਾਂ ਨੂੰ ਫਿਰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਤੇ ਪਕੌੜੇ ਇੱਕ ਵਾਰੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਖਾਣੇ ਆ ਤਾਂ ਜ਼ਰੂਰ ਆਇਓ ਸਾਡੇ ਕੋਲ।
ਤੇ ਇੱਕ ਵਾਰੀ ਮੇਰਾ ਨਾਂ ਜ਼ਰੂਰ ਲਿਖਿਓ ਕਮੈਂਟ 'ਚ ਸੈਰਸ ਵੀਰ।
ਸਾਇਰਸ ਵੀਰ ਜ਼ਰੂਰ ਚਲੋ ਠੀਕ ਆ ਸਤਿ ਸ਼੍ਰੀ ਅਕਾਲ ਜੀ
ਹਾਂ। ਠੀਕ ਹੈ
ਅਸੀਂ
ਸਾਰਿਆਂ
ਸਤਿ ਸ੍ਰੀ ਅਕਾਲ।
ਜੀ।
ਨੂੰ।
ਤਾਂ ਦੇ ਨਿੱਕੇ ਨਿੱਕੇ ਵਲੋਗ ਪਾਉਂਦੇ ਰਿਹਾ ਕਰਾਂਗੇ।
ਹਾਂਜੀ ਹਾਂਜੀ।
ਖਾਣ ਪੀਣ ਵਾਲੇ।
ਓਕੇ ਜੀ ਓਕੇ ਬਾਏ ਜੀ।
ਓਕੇ ਜੀ।
ਠੀਕ ਹੈ ਜੀ ਓਕੇ ਸਤਿ ਸ੍ਰੀ ਅਕਾਲ।